ਬਲਵਿੰਦਰ ਸਿੰਘ ਬਰਾੜ ਦੇ ਨਾਵਲ ਟੋਏ ਟਿੱਬੇ ਦਾ ਅਗਲਾ ਕਾਂਡ 11, ਭਾਗ ਪਹਿਲਾ। ਨਿੰਦਰ ਜਿਸ ਦਿਨ ਦਾ ਜਸਮੀਤ ਨੂੰ ਛੱਡ ਕੇ ਆਇਆ ਸੀ, ਉਸ ਦਿਨ ਦੇ ਉਹ ਦੋਵੇਂ ਮਾਂ ਪੁੱਤ ਚੁੱਪ-ਚੁੱਪ ਸਨ। ਘਰ ਵਿੱਚ ਸੁੰਨਸਾਨ ਪਸਰੀ ਹੋਈ ਸੀ। ਨਿੰਦਰ ਜਾਂ ਤਾਂ ਕਰਾਹਾ ਲਾਉਣ ਚਲਿਆ ਜਾਂਦਾ ਜਾਂ ਚੁੱਪਚਾਪ ਘਰੇ ਪਿਆ ਰਹਿੰਦਾ। ਕੁਲਵੀਰ ਵੀ ਘਰੇ ਓਪਰਿਆਂ ਵਾਂਗ ਫਿਰਦੀ ਰਹਿੰਦੀ ਜਾਂ ਚੁੱਪ ਕਰਕੇ ਮੰਜੇ ਤੇ ਪਈ ਰਹਿੰਦੀ, ਝੂਰਦੀ ਰਹਿੰਦੀ, ਕੁਲਝਦੀ ਰਹਿੰਦੀ, ਆਪਣੇ ਤੇ ਆਪਣੇ ਪੁੱਤ ਨਿੰਦਰ ਦੇ ਮਾੜੇ ਕਰਮਾਂ ਨੂੰ ਕੋਸਦੀ ਰਹਿੰਦੀ। ਉਹ ਘਰ ਦਾ ਗਲੀ ਵਾਲਾ ਗੇਟ ਬੰਦ ਕਰਕੇ ਰੱਖਦੀ, ਕਿਤੇ ਉਹਨੂੰ ਵਿਹੜੇ ਵਿੱਚ ਫਿਰਦੀ ਦੇਖ ਕੇ ਗਲੀ ਵਿੱਚੋਂ ਲੰਘਦੀ ਕੋਈ ਤੀਵੀਂ ਨਾ ਵੜੇ, ਐਵੇਂ ਅੰਤਰੇ ਲੈਣ ਨੂੰ। ਉਹਦਾ ਕਿਸੇ ਦੇ ਮੱਥੇ ਲੱਗਣ ਨੂੰ ਜੀ ਨਹੀਂ ਸੀ ਕਰਦਾ। ਕਿਸੇ ਸਵਾਲ ਦਾ ਸਾਹਮਣਾ ਉਹ ਕਰਨਾ ਨਹੀਂ ਸੀ ਚਾਹੁੰਦੀ। ਉਹ ਦੋਵੇਂ ਮਾਂ ਪੁੱਤ ਆਪਸ ਵਿੱਚ ਵੀ ਗੱਲ ਕਰਦੇ ਤਾਂ ਉਹ ਇੰਨਾ ਹੌਲੀ ਬੋਲਦੇ ਕਿ ਕਿਤੇ ਕੋਈ ਗੁਆਂਢੀ ਕੰਧ ਉੱਤੋਂ ਦੀ ਉਹਨਾਂ ਦੀ ਗੱਲ ਨਾ ਸੁਣ ਲਵੇ। ਨਿੰਦਰ ਜਦੋਂ ਜਸਮੀਤ ਨੂੰ ਛੱਡ ਕੇ ਮੁੜਿਆ ਸੀ, ਕੁਲਵੀਰ ਨੇ ਉਸੇ ਦਿਨ ਆਪਣੇ ਭਰਾ ਜਗਜੀਤ ਨੂੰ ਫੋਨ ਤੇ ਸਾਰੀ ਗੱਲ ਦੱਸ ਦਿੱਤੀ। ਸੁਣ ਕੇ ਉਹਨੂੰ ਵੀ ਧੱਕਾ ਲੱਗਿਆ। ਉਹ ਕਿਸੇ ਜ਼ਰੂਰੀ ਕੰਮ ਵਿੱਚ ਅਟਕਿਆ ਹੋਇਆ ਸੀ। ਜ਼ਰੂਰੀ ਕੰਮ ਕੀ, ਉਹਨਾਂ ਦੀ ਮੱਝ ਸੂਣ ਵਾਲੀ ਸੀ। ਉਹਨੇ ਇੱਕ ਅੱਧੇ ਦਿਨ ਵਿੱਚ ਸੂਣਾ ਸੀ। ਉਹ ਮੱਝ ਤੇ ਨਜ਼ਰ ਰੱਖ ਰਿਹਾ ਸੀ। ਰਾਤ ਨੂੰ ਵੀ ਮੱਝ ਕੋਲ ਮੰਜਾ ਡਾਹ ਕੇ ਸੌਂਦਾ। ਉਹਨੇ ਸੋਚਿਆ ਕਿ ਮੱਝ ਦੇ ਸੂਣ ਤੋਂ ਮਗਰੋਂ ਹੀ ਜਾਵੇਗਾ। ਆਖਣ ਨੂੰ ਉਹਨੇ ਆਖ ਦਿੱਤਾ ਕਿ ਉਹ ਪਰਸੋਂ ਤੱਕ ਉਹਨਾਂ ਕੋਲ ਆਵੇਗਾ, ਪਰ ਉਹਨੂੰ 3 ਦਿਨ ਲੱਗ ਗਏ। ਜਗਜੀਤ ਆਇਆ ਤੇ ਉਹ ਉਹਦੇ ਨਾਲ ਸਲਾਹਾਂ ਕਰਨ ਲੱਗੇ ਕਿ ਹੁਣ ਕੀ ਕੀਤਾ ਜਾਵੇ। ਜਗਜੀਤ ਬੋਲਿਆ, ਇਹੋ ਜਿਹੀ ਠੱਗੀ ਆਪਾਂ ਤਾਂ ਕਦੇ ਸੁਣੀ ਨਹੀਂ। ਐਡੀਆਂ ਐਡੀਆਂ ਗੱਲਾਂ ਦਾ ਓਹਲਾ ਰੱਖ ਕੇ ਵੀ ਕੋਈ ਆਪਦੀ ਧੀ ਨੂੰ ਸੁਖੀ ਵਸਾਉਣ ਦੀ ਗੱਲ ਕਿਵੇਂ ਸੋਚ ਸਕਦਾ? ਆਪਾਂ ਠੰਡੇ ਦਿਮਾਗ ਨਾਲ ਸੋਚਦੇ ਹਾਂ ਕਿ ਇਹਦਾ ਹੱਲ ਕੀ ਹੈ। ਵੀਰਾ, ਆਪਣਾ ਤਾਂ ਘਰ ਪੱਟਿਆ ਗਿਆ ਨਾ, ਮਸਾਂ ਮੁੰਡਾ ਵਿਆਹਿਆ ਸੀ, ਉੱਤੋਂ ਐਡਾ ਵੱਡਾ ਕਲੰਕ ਲੱਗ ਗਿਆ, ਨਾ ਕਿਸੇ ਨੂੰ ਕਹਿਣ ਜੋਗੇ ਨਾ ਮੂੰਹ ਦਿਖਾਉਣ ਜੋਗੇ। ਕੁਲਵੀਰ ਨੇ ਰੋਣ ਹਾਕੀ ਹੋ ਕੇ ਆਖਿਆ, ਉਹ ਕੋਈ ਨਹੀਂ ਭੈਣੇ, ਰੱਬ ਦੀ ਮਰਜ਼ੀ ਅੱਗੇ ਕੋਈ ਜ਼ੋਰ ਨਹੀਂ ਚੱਲਦਾ ਕਿਸੇ ਦਾ, ਉਹ ਆਪੇ ਸਭ ਠੀਕ ਕਰੂਗਾ। ਭਰਾ ਨੇ ਕੁਲਵੀਰ ਨੂੰ ਹੌਸਲਾ ਦੇਣ ਲਈ ਆਖਿਆ। ਫਿਰ ਉਹ ਨਿੰਦਰ ਨੂੰ ਪੁੱਛਣ ਲੱਗਿਆ, ਉਸ ਦਿਨ ਤੋਂ ਮਗਰੋਂ ਉਹਨਾਂ ਦਾ ਜਾਂ ਵਿਚੋਲੇ ਦਾ ਕੋਈ ਫੋਨ ਜਾਂ ਕੋਈ ਸੁਨੇਹਾ ਨਹੀਂ ਆਇਆ? ਨਹੀਂ ਮਾਮਾ ਜੀ, ਅਜੇ ਨਹੀਂ ਆਇਆ। ਮੈਂ ਹਰਭਜਨ ਦੇ ਫੋਨ ਨੂੰ ਉਡੀਕ ਰਿਹਾ ਸੀ। ਜੇ ਅੱਜ ਉਹਦਾ ਫੋਨ ਨਾ ਆਇਆ ਤਾਂ ਕੱਲ੍ਹ ਨੂੰ ਮੈਂ ਆਪ ਫੋਨ ਕਰੂੰਗਾ ਉਹਨੂੰ, ਨਿੰਦਰ ਨੇ ਮਾਮੇ ਨੂੰ ਦੱਸਿਆ। ਅਗਲੇ ਦਿਨ ਜਸਮੀਤ ਦੇ ਮਾਮੇ ਹਰਮੇਲ ਦਾ ਫੋਨ ਆ ਗਿਆ। ਮਾਮੇ ਨੇ ਬੜੇ ਪਿਆਰ ਨਾਲ ਜਸਮੀਤ ਨੂੰ ਲਿਜਾਣ ਬਾਰੇ ਪੁੱਛਿਆ। ਨਿੰਦਰ ਨੇ ਸਾਫ਼ ਕਹਿ ਦਿੱਤਾ ਕਿ ਉਹ ਜਸਮੀਤ ਨੂੰ ਨਹੀਂ ਲਿਜਾਵੇਗਾ ਕਿਉਂਕਿ ਉਹਨਾਂ ਨੇ ਧੋਖਾ ਕੀਤਾ ਹੈ। ਨਿੰਦਰ ਨੇ ਇਹ ਸਾਰੀ ਗੱਲ ਆਪਣੀ ਮਾਂ ਤੇ ਮਾਮੇ ਨੂੰ ਦੱਸੀ। ਸੁਣ ਕੇ ਮਾਮਾ ਬੋਲਿਆ, ਦੇਖ ਲਓ ਦੁਨੀਆ ਕਿੰਨੀ ਚਲਾਕ ਹੈ, ਦੇਖੋ ਕਿੰਨੇ ਭੋਲੇ ਬਣਦੇ ਆ, ਜਿਵੇਂ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਸੀ, ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਆ ਹੁਣ ਤਾਂ ਉਹਨਾਂ ਨੇ ਭੋਲੇ ਬਣਨਾ ਹੀ ਹੋਇਆ, ਭੋਲੇ ਤਾਂ ਅਸੀਂ ਸੀਗੇ ਜਿਹੜੇ ਉਹਨਾਂ ਦੇ ਚੁੰਗਲ 'ਚ ਫਸ ਗਏ। ਕੁਲਵੀਰ ਬੋਲੀ, ਹੁਣ ਆਪਾਂ ਨੂੰ ਕੀ ਕਰਨਾ ਚਾਹੀਦਾ ਮਾਮਾ? ਨਿੰਦਰ ਨੇ ਪੁੱਛਿਆ। ਜਗਜੀਤ ਸੋਚ ਕੇ ਬੋਲਿਆ, ਤੂੰ ਉਹਨੂੰ ਫੋਨ ਕਰ ਵਿਚੋਲੇ ਨੂੰ, ਉਹ ਕੀ ਕਹਿੰਦਾ ਉਹਦੀ ਵੀ ਸੁਣ ਲਈਏ, ਮਾਮੇ ਨੇ ਆਖਿਆ। ਨਿੰਦਰ ਨੇ ਹਰਭਜਨ ਨੂੰ ਫੋਨ ਕੀਤਾ। ਉਹਦਾ ਫੋਨ ਰੁੱਝਿਆ ਹੋਇਆ ਸੀ, ਉਹ ਕਿਸੇ ਹੋਰ ਨਾਲ ਗੱਲ ਕਰ ਰਿਹਾ ਸੀ। ਨਿੰਦਰ ਨੇ ਕੁਝ ਚਿਰ ਰੁਕ ਕੇ ਦੁਬਾਰਾ ਫਿਰ ਫੋਨ ਕੀਤਾ। ਹੁਣ ਹਰਭਜਨ ਨੇ ਫੋਨ ਚੁੱਕ ਲਿਆ। ਨਿੰਦਰ ਬੋਲਿਆ, ਤੂੰ ਮੁੜ ਕੇ ਕੋਈ ਦੱਸਿਆ ਹੀ ਨਹੀਂ, ਉਹਨਾਂ ਨਾਲ ਕੋਈ ਗੱਲ ਹੋਈ ਕਿ ਨਹੀਂ? ਉਹ ਬਸ ਹੁਣੇ ਉਹਨਾਂ ਨਾਲ ਹੀ ਗੱਲ ਕਰ ਰਿਹਾ ਸੀ ਫੋਨ 'ਤੇ, ਤੇਰੇ ਸਹੁਰੇ ਕੁਲਵੰਤ ਦਾ ਫੋਨ ਸੀ। ਅੱਜ ਸ਼ਾਮ ਨੂੰ ਉਹਨਾਂ ਨੇ ਸੱਦਿਆ ਆਪਣੇ ਘਰ ਮੈਨੂੰ ਤੁਹਾਡੇ ਮਸਲੇ ਬਾਰੇ ਗੱਲਬਾਤ ਕਰਨ ਬਾਰੇ। ਮੈਂ ਦੇਖਦਾ ਉਹ ਕੀ ਕਹਿੰਦੇ ਆ। ਹਰਭਜਨ ਬੋਲਿਆ, ਨਾ ਤੂੰ ਇੰਨੇ ਦਿਨਾਂ ਤੋਂ ਗੱਲ ਕੀਤੀ ਨਹੀਂ ਉਹਨਾਂ ਨਾਲ? ਨਿੰਦਰ ਨੇ ਪੁੱਛਿਆ। ਮੈਂ ਸੋਚਿਆ ਸੀ ਉਹਨਾਂ ਦਾ ਫੋਨ ਵੀ ਆਵੇਗਾ ਮੇਰੇ ਕੋਲ, ਮੈਂ ਫਿਰ ਗੱਲ ਕਰੂੰਗਾ। ਜੇ ਨਾ ਵੀ ਆਇਆ ਫੋਨ ਤਾਂ ਵੀ ਮੈਂ 4-5 ਦਿਨਾਂ ਮਗਰੋਂ ਗੱਲ ਕਰੂੰਗਾ, ਤਾਂ ਜੋ ਉਹਨਾਂ ਦਾ ਗੁੱਸਾ ਵੀ ਕੁਝ ਠੰਡਾ ਹੋ ਜਾਏ। ਅੱਜ ਸ਼ਾਮ ਨੂੰ ਫਿਰ ਮੈਂ ਦੱਸਦਾ ਤੈਨੂੰ। ਹਰਭਜਨ ਬੋਲਿਆ, ਤੂੰ ਇਹ ਗੱਲ ਠੋਕ ਕੇ ਕਹਿ ਦੇਈਂ ਕਿ ਜਸਮੀਤ ਨੂੰ ਤਾਂ ਅਸੀਂ ਲਿਜਾਂਦੇ ਨਹੀਂ। ਜਸਮੀਤ ਦੇ ਮਾਮੇ ਦਾ ਫੋਨ ਆਇਆ ਸੀ ਥੋੜ੍ਹਾ ਚਿਰ ਪਹਿਲਾਂ, ਮੈਂ ਉਹਨੂੰ ਵੀ ਇਹ ਕਹਿ ਤਾ ਹੈ, ਤੂੰ ਵੀ ਆਖ ਦੇਣਾ ਬਸ ਇੱਕ ਪਾਸਾ ਕਰ ਦਿਓ ਹੁਣ। ਨਿੰਦਰ ਬੋਲਿਆ, ਠੀਕ ਹੈ, ਠੀਕ ਹੈ, ਹਰਭਜਨ ਨੇ ਹੁੰਗਾਰਾ ਭਰਿਆ। ਉਹ ਤਿੰਨੇ ਜਣੇ ਬੇਸਬਰੀ ਨਾਲ ਸ਼ਾਮ ਦੀ ਉਡੀਕ ਕਰਨ ਲੱਗੇ ਕਿ ਹਰਭਜਨ ਜਾਵੇਗਾ ਕੁਲਵੰਤ ਕੋਲ ਗੱਲ ਕਰਨ। ਉਸ ਗੱਲਬਾਤ ਦਾ ਖਬਰੇ ਕੀ ਨਤੀਜਾ ਨਿਕਲੇਗਾ। ਆਥਣੇ ਹਨੇਰਾ ਹੋਏ ਤੋਂ ਹਰਭਜਨ ਦਾ ਫੋਨ ਆਇਆ। ਹਰਭਜਨ ਨੇ ਨਿੰਦਰ ਨੂੰ ਦੱਸਿਆ, ਉਹ ਮੈਂ ਗੱਲ ਕੀਤੀ ਸੀ ਉਹਨਾਂ ਨਾਲ, ਉਹ ਅਜੇ ਜਰਾ ਗੁੱਸੇ 'ਚ ਆ, ਇੱਕ ਪਾਸਾ ਕਰਨ ਦੀ ਜਾਂ ਤਲਾਕ ਦੀ ਗੱਲ ਤਾਂ ਅੱਜ ਮੈਂ ਨਹੀਂ ਕੀਤੀ, ਉਹਦੇ ਲਈ ਤਾਂ ਅਜੇ ਥੋੜ੍ਹੇ ਦਿਨ ਆਪਾਂ ਨੂੰ ਉਡੀਕ ਕਰਨੀ ਪੈਣੀ ਹੈ। ਹਾਲ ਦੀ ਘੜੀ ਤਾਂ ਉਹਨਾਂ ਨੇ ਆਖਿਆ ਕਿ ਮੈਂ ਤੁਹਾਡੇ ਨਾਲ ਗੱਲ ਕਰਾਂ ਕੁੜੀ ਨੂੰ ਲਿਜਾਣ ਬਾਰੇ। ਮੈਂ ਉਹਨੂੰ ਪੁੱਛਿਆ ਸੀ ਕਿ ਜੇ ਉਹ ਭਲਾ ਕੁੜੀ ਨੂੰ ਲੈ ਕੇ ਨਾ ਜਾਣ ਤਾਂ? ਉਹ ਕਹਿੰਦੇ ਫਿਰ ਅਸੀਂ ਧੱਕੇ ਨਾਲ ਕੁੜੀ ਵਸਾਵਾਂਗੇ, ਸਾਡੇ ਕੋਲ ਹੋਰ ਵੀ ਤਰੀਕੇ ਨੇ। ਮੈਂ ਆਖਿਆ ਬਈ ਇੱਕ ਤਾਂ ਤੁਸੀਂ ਉਹਨਾਂ ਨਾਲ ਧੋਖਾ ਕੀਤਾ ਤੇ ਉੱਤੋਂ ਡਰਾਵੇ ਦਿੰਦੇ ਹੋ। ਹਰਭਜਨ ਨੇ ਉਹਨਾਂ ਨਾਲ ਧੋਖੇ ਵਾਲੀ ਕੋਈ ਗੱਲ ਨਹੀਂ ਕੀਤੀ ਸੀ। ਇਹ ਗੱਲ ਉਹ ਨਿੰਦਰ ਦਾ ਮਨ ਟਿਕਾਉਣ ਲਈ ਆਪਣੇ ਮਨੋਂ ਜੋੜ ਕੇ ਕਹਿ ਰਿਹਾ ਸੀ। ਇਹ ਡਰਾਵੇ ਕੌਣ ਦਿੰਦਾ ਸੀ? ਨਿੰਦਰ ਨੇ ਪੁੱਛਿਆ। ਉਹ ਕੁਲਵੰਤ, ਹੋਰ ਕੌਣ? ਕਹਿੰਦਾ ਸੀ ਜੇ ਉਹ ਜੱਟ ਆ ਤਾਂ ਮੈਂ ਵੀ ਜੱਟ ਹਾਂ, ਮੈਂ ਉਹ ਕਿਵੇਂ ਆਪਣੀ ਕੁੜੀ ਨੂੰ ਘਰ ਬਿਠਾ ਲੂੰਗਾ? ਹਰਭਜਨ ਨੇ ਦੱਸਿਆ। ਧੋਖੇ ਨਾਲ ਫਿਰ ਸਾਡੇ ਘਰੇ ਕਿਵੇਂ ਵਸਾ ਦੇਊਗਾ? ਨਿੰਦਰ ਬੋਲਿਆ। ਹਾਂ ਫਿਰ ਮੈਨੂੰ ਦੱਸੋ ਮੈਂ ਉਹਨੂੰ ਕੀ ਜਵਾਬ ਦਿਆਂ? ਹਰਭਜਨ ਨੇ ਪੁੱਛਿਆ। ਤੈਨੂੰ ਸਾਡੇ ਜਵਾਬ ਦਾ ਪਤਾ ਹੀ ਹੈ, ਅਸੀਂ ਜਸਮੀਤ ਨੂੰ ਜਮਾਂ ਨਹੀਂ ਲਿਆਉਂਦੇ, ਉਹਨਾਂ ਨੇ ਜੋ ਕਰਨਾ ਕਰ ਲੈਣ। ਨਿੰਦਰ ਨੇ ਆਪਣਾ ਫੈਸਲਾ ਦੁਹਰਾ ਦਿੱਤਾ। ਹਰਭਜਨ ਨਾਲ ਗੱਲ ਹੋਣ ਤੋਂ ਮਗਰੋਂ ਉਹ ਤਿੰਨੇ ਫਿਰ ਸਲਾਹ ਕਰਨ ਲੱਗੇ।
ਮਾਮੇ ਨੇ ਆਖਿਆ, ਦੇਖੋ, ਉਹ ਹੱਥ ਤੇ ਹੱਥ ਰੱਖ ਕੇ ਬੈਠਣਗੇ ਤਾਂ ਨਹੀਂ, ਜ਼ੋਰ ਤਾਂ ਉਹ ਲਾਉਣਗੇ ਆਪਦਾ ਪੂਰਾ। ਆਪਾਂ ਨੂੰ ਜਾਂ ਤਾਂ ਥਾਣੇ ਜਾਣਾ ਚਾਹੀਦਾ ਜਾਂ ਪਹਿਲਾਂ ਕਿਸੇ ਵਕੀਲ ਦੀ ਸਲਾਹ ਲੈਣੀ ਚਾਹੀਦੀ ਹੈ। ਨਿੰਦਰ ਨੂੰ ਇਹ ਗੱਲ ਠੀਕ ਲੱਗੀ। ਉਹਨੇ ਪੁੱਛਿਆ, ਮਾਮਾ ਜੀ, ਤੁਸੀਂ ਕਿਸੇ ਵਕੀਲ ਨੂੰ ਜਾਣਦੇ ਹੋ? ਹਾਂ, ਇੱਕ ਵਕੀਲ ਨੂੰ ਮੈਂ ਜਾਣਦਾ ਤਾਂ। 3-4 ਸਾਲ ਪਹਿਲਾਂ ਮੈਂ ਜਾਂਦਾ ਹੁੰਦਾ ਸੀ ਉਹਦੇ ਕੋਲ ਇੱਕ ਰੌਲੇ ਜਿਹੇ 'ਚ। ਮੈਂ ਉਸ ਰੌਲੇ 'ਚ ਗਵਾਹ ਸੀ। ਉਹਦਾ ਨਾਂ ਕੀ ਸੀਗਾ? ਹਰਪ੍ਰੀਤ ਸਿੰਘ ਢਿੱਲੋਂ। ਕੱਲ੍ਹ ਨੂੰ ਚੱਲਦੇ ਹਾਂ ਆਪਾਂ ਉਹਦੇ ਕੋਲ, ਬੰਦਾ ਚੰਗਾ ਹੈ, ਉਹ ਆਪਾਂ ਨੂੰ ਸਹੀ ਸਲਾਹ ਦੇਊਗਾ, ਮਾਮੇ ਨੇ ਦੱਸਿਆ। ਦੂਜੇ ਦਿਨ ਨਿੰਦਰ ਤੇ ਉਹਦਾ ਮਾਮਾ ਕਚਹਿਰੀਆਂ 'ਚ ਪੁੱਜ ਗਏ। ਹਰਪ੍ਰੀਤ ਸਿੰਘ ਢਿੱਲੋਂ ਐਡਵੋਕੇਟ ਦੇ ਦਫ਼ਤਰ। ਉਹਨੂੰ ਦਫ਼ਤਰ ਕਹਿਣ ਨਾਲੋਂ ਅੱਡਾ ਕਹਿਣਾ ਜ਼ਿਆਦਾ ਠੀਕ ਲੱਗਦਾ ਸੀ। ਇੱਕ ਲੱਕੜ ਦਾ ਪੁਰਾਣਾ ਖੋਖਾ ਸੀ, ਵਿੱਚ ਇੱਕ ਲੱਕੜ ਦਾ ਮੇਜ਼, ਦੋ ਕੁਰਸੀਆਂ ਤੇ ਸਾਹਮਣੇ ਦੋ ਬੈਂਚ ਲੋਹੇ ਦਾ ਸੰਗਲ ਪਾ ਕੇ ਕੋਲ ਖੜ੍ਹੇ ਇੱਕ ਦਰਖਤ ਨਾਲ ਬੰਨ੍ਹੇ ਹੋਏ ਸਨ। ਮੇਜ਼ ਤੇ ਚਾਰ ਕੁ ਫਾਈਲਾਂ ਤੇ ਇੱਕ ਬਰੀਫ ਕੇਸ ਰੱਖਿਆ ਹੋਇਆ ਸੀ। ਵਕੀਲ ਉੱਥੇ ਨਹੀਂ ਸੀ। ਕੋਲ ਬੈਠੇ ਇੱਕ ਟਾਈਪਿਸਟ ਤੋਂ ਉਹਨਾਂ ਨੇ ਪੁੱਛਿਆ। ਉਹਨੇ ਦੱਸਿਆ, ਉਹ ਢਿੱਲੋਂ ਸਾਹਿਬ ਆਉਣ ਵਾਲੇ ਨੇ, ਤੁਸੀਂ ਬੈਠੋ। ਉਹਨਾਂ ਨੇ 1-1.5 ਘੰਟਾ ਉਡੀਕਿਆ। ਫਿਰ ਵਕੀਲ ਢਿੱਲੋਂ ਸਾਹਿਬ ਆਏ। ਉਹਨਾਂ ਨੇ ਸਤਿ ਸ੍ਰੀ ਅਕਾਲ ਬੁਲਾਈ। ਸਤਿ ਸ੍ਰੀ ਅਕਾਲ ਦਾ ਜਵਾਬ ਦੇਣ ਮਗਰੋਂ ਵਕੀਲ ਨੇ ਉਹਨਾਂ ਨੂੰ ਆਉਣ ਦਾ ਕਾਰਨ ਪੁੱਛਿਆ। ਜਗਜੀਤ ਨੇ ਪੁਰਾਣੇ ਕੇਸ ਦਾ ਹਵਾਲਾ ਦਿੰਦੇ ਹੋਏ ਜਾਣ ਪਛਾਣ ਕਰਾਈ। ਵਕੀਲ ਨੇ ਪਛਾਣਦੇ ਹੋਏ ਆਖਿਆ, ਅੱਛਾ ਅੱਛਾ ਅੱਛਾ, ਹਾਂ ਹਾਂ ਹਾਂ, ਮੈਂ ਪਛਾਣ ਲਿਆ। ਹੋਰ ਸਭ ਠੀਕ ਹੈ? ਬਸ ਠੀਕ ਹੈ ਵੀ ਤੇ ਨਹੀਂ ਵੀ, ਬਸ ਤੁਹਾਡੇ ਕੋਲ ਇੱਕ ਕੰਮ ਆਇਆ, ਜਗਜੀਤ ਨੇ ਕਿਹਾ। ਹਾਂਜੀ ਹਾਂਜੀ, ਦੱਸੋ, ਹੁਕਮ ਕਰੋ, ਵਕੀਲ ਬੋਲਿਆ। ਹੁਕਮ ਕੀ ਕਰਨ ਜੋਗੇ ਹਾਂ ਅਸੀਂ, ਅਸੀਂ ਤਾਂ ਤੁਹਾਨੂੰ ਇੱਕ ਅਰਜ਼ ਕਰਨੀ ਹੈ, ਇੱਕ ਸਲਾਹ ਲੈਣੀ ਹੈ, ਜਗਜੀਤ ਨੇ ਝਿਜਕਦਿਆਂ ਆਖਿਆ। ਜਿੰਨੀਆਂ ਮਰਜ਼ੀ ਸਲਾਹਾਂ ਲਓ, ਅਸੀਂ ਬੈਠੇ ਇਸ ਕੰਮ ਵਾਸਤੇ ਹਾਂ, ਵਕੀਲ ਨੇ ਉਹਦੀ ਝਿਜਕ ਦੂਰ ਕਰਨ ਲਈ ਆਖਿਆ। ਜਗਜੀਤ ਨੇ ਨਿੰਦਰ ਦੇ ਵਿਆਹ ਦੀ ਤੇ ਉਸ ਤੋਂ ਮਗਰੋਂ ਦੀ ਸਾਰੀ ਗੱਲ ਦੱਸੀ। ਫਿਰ ਪੁੱਛਿਆ, ਸਾਨੂੰ ਇਹ ਦੱਸੋ ਜੀ ਕਿ ਇਸ 'ਤੇ ਉਹਨਾਂ ਖਿਲਾਫ ਕੋਈ ਕਾਰਵਾਈ ਹੋ ਸਕਦੀ ਹੈ? ਜਵਾਬ ਦੇਣ ਦੀ ਥਾਂ ਵਕੀਲ ਨੇ ਜਗਜੀਤ ਨੂੰ ਹੀ ਸਵਾਲ ਪੁੱਛ ਲਿਆ, ਮੈਨੂੰ ਇਹ ਦੱਸੋ, ਤੁਸੀਂ ਵਿਆਹ ਤੋਂ ਪਹਿਲਾਂ ਕੁੜੀ ਦੇਖੀ ਸੀ? ਹਾਂਜੀ, ਦੇਖੀ ਸੀ, ਜਗਜੀਤ ਨੇ ਜਵਾਬ ਦਿੱਤਾ। ਜਿਹੜੀ ਕੁੜੀ ਦਿਖਾਈ ਗਈ ਸੀ ਉਸੇ ਕੁੜੀ ਨਾਲ ਵਿਆਹ ਹੋਇਆ? ਕੁੜੀ ਤਾਂ ਨਹੀਂ ਬਦਲੀ ਉਹਨਾਂ ਨੇ? ਵਕੀਲ ਦਾ ਅਗਲਾ ਸਵਾਲ ਸੀ। ਨਹੀਂ, ਹੁਣ ਨਿੰਦਰ ਨੇ ਜਵਾਬ ਦਿੱਤਾ। ਫਿਰ ਧੋਖਾਧੜੀ ਕਾਹਦੀ? ਤੁਸੀਂ ਵਿਆਹ ਤੋਂ ਪਹਿਲਾਂ ਉਹਨਾਂ ਦੇ ਪਰਿਵਾਰ ਬਾਰੇ ਇਨਕੁਆਇਰੀ ਕਰਨੀ ਸੀ, ਪੂਰੀ ਜਾਂਚ ਕਰਨੀ ਸੀ, ਤੁਹਾਡੀ ਗਲਤੀ ਹੈ, ਵਕੀਲ ਬੋਲਿਆ। ਅਸੀਂ ਆਪਦੇ ਵੱਲੋਂ ਤਾਂ ਪੂਰਾ ਪਤਾ ਕੀਤਾ ਸੀ, ਪਰ ਸਾਨੂੰ ਅੰਦਰਲੀ ਗੱਲ ਪਤਾ ਨਹੀਂ ਲੱਗੀ, ਜਗਜੀਤ ਨੇ ਸਫਾਈ ਦਿੱਤੀ।
ਪਹਿਲੀ ਗੱਲ ਤਾਂ ਇੰਟਰਕਾਸਟ ਮੈਰਿਜ ਯਾਨੀ ਦੂਜੀਆਂ ਜਾਤਾਂ ਵਿੱਚ ਵਿਆਹ ਕਰਨਾ ਕਾਨੂੰਨ ਦੀਆਂ ਨਜ਼ਰਾਂ ਵਿੱਚ ਕੋਈ ਗੁਨਾਹ ਨਹੀਂ। ਕਾਨੂੰਨ ਤਾਂ ਘਰਦਿਆਂ ਦੀ ਮਰਜ਼ੀ ਦੇ ਵਿਰੁੱਧ ਇੰਟਰਕਾਸਟ ਮੈਰਿਜ ਕਰਨ ਵਾਲੇ ਮੁੰਡੇ ਕੁੜੀਆਂ ਨੂੰ ਪ੍ਰੋਟੈਕਸ਼ਨ ਦਿੰਦਾ ਹੈ, ਮਤਲਬ ਉਹਨਾਂ ਦੀ ਜਾਨ ਨੂੰ ਖਤਰਾ ਹੋਵੇ ਤਾਂ ਸੁਰੱਖਿਆ ਦਿੰਦਾ ਹੈ। ਦੂਜੀ ਗੱਲ, ਇਹਨੂੰ ਧੋਖਾਧੜੀ ਸਾਬਤ ਕਰਨ ਲਈ ਤੁਹਾਡੇ ਕੋਲ ਕੋਈ ਸਬੂਤ ਹੈ ਕਿ ਤੁਸੀਂ ਵਿਆਹ ਦੀਆਂ ਟਰਮਸ ਐਂਡ ਕੰਡੀਸ਼ਨਸ, ਮੇਰਾ ਮਤਲਬ ਵਿਆਹ ਤੋਂ ਪਹਿਲਾਂ ਵਿਆਹ ਦੀਆਂ ਸ਼ਰਤਾਂ ਸੰਬੰਧੀ ਕੋਈ ਲਿਖਤੀ ਰੂਪ ਵਿੱਚ ਸਟੈਂਪ ਪੇਪਰ 'ਤੇ ਐਗਰੀਮੈਂਟ ਕੀਤਾ ਸੀ ਕੁੜੀ ਵਾਲਿਆਂ ਨਾਲ ਜਾਂ ਵਿਚੋਲੇ ਨਾਲ, ਜਿਹਦੇ 'ਚ ਇਹ ਸ਼ਰਤ ਹੋਵੇ ਕਿ ਕੁੜੀ ਦੀ ਜਾਤ ਜੱਟ ਹੋਣੀ ਚਾਹੀਦੀ ਹੈ? ਇਹਦਾ ਜਵਾਬ ਇਹ ਨਹੀਂ, ਕਿਉਂਕਿ ਕੋਈ ਵੀ ਇਸ ਤਰ੍ਹਾਂ ਦਾ ਐਗਰੀਮੈਂਟ ਨਹੀਂ ਕਰਦਾ, ਵਕੀਲ ਨੇ ਆਖਿਆ। ਉਹ ਦੋਵੇਂ ਮਾਮਾ ਭਾਂਜਾ ਸੋਚੀਂ ਪੈ ਗਏ। ਮਾਮਾ ਬੋਲਿਆ, ਨਹੀਂ ਜੀ, ਇਸ ਤਰ੍ਹਾਂ ਦਾ ਕੋਈ ਸਬੂਤ ਵਗੈਰਾ ਤਾਂ ਹੈ ਨਹੀਂ। ਇੱਕ ਗੱਲ ਜਿਹੜੀ ਤੁਸੀਂ ਕਹੀ ਆ ਵੀ ਕੁੜੀ ਦਾ ਪਿਓ ਜੱਟ ਹੈ ਕੁਲਵੰਤ, ਪਰ ਉਹ ਉਹਦਾ ਅਸਲੀ ਪਿਓ ਨਹੀਂ। ਕੁੜੀ ਦੇ ਸਕੂਲ ਕਾਲਜ ਦੇ ਸਰਟੀਫਿਕੇਟਾਂ ਵਿੱਚ ਆਧਾਰ ਕਾਰਡ, ਵੋਟਰ ਕਾਰਡ ਸਭ ਜਗ੍ਹਾ ਕੁਲਵੰਤ ਦਾ ਨਾਂ ਹੈ। ਇਹਨਾਂ ਸਬੂਤਾਂ ਦੇ ਆਧਾਰ 'ਤੇ ਉਹ ਉਸੇ ਦੀ ਕੁੜੀ ਮੰਨੀ ਜਾਵੇਗੀ। ਇਹ ਤਾਂ ਜੇ ਉਸ ਕੁੜੀ ਦਾ ਅਸਲੀ ਪਿਓ ਜਿਉਂਦਾ ਹੋਵੇ ਤੇ ਉਹ ਕੋਰਟ ਵਿੱਚ ਆ ਕੇ ਇਹ ਕਹਿ ਦੇਵੇ ਕਿ ਕੁੜੀ ਦਾ ਅਸਲੀ ਪਿਓ ਮੈਂ ਆ, ਤਾਂ ਕੋਰਟ ਫਿਰ ਵੀ ਨਹੀਂ ਮੰਨੇਗੀ। ਆਪਣੇ ਆਪ ਨੂੰ ਕੁੜੀ ਦਾ ਅਸਲੀ ਪਿਓ ਸਾਬਤ ਕਰਨਾ ਉਹਦੇ ਲਈ ਬਹੁਤ ਔਖਾ ਹੋ ਜਾਏਗਾ। ਜੇ ਇਸ ਤਰ੍ਹਾਂ ਹੋ ਜਾਂਦਾ, ਸਾਡਾ ਮਸਲਾ ਫਿਰ ਵੀ ਹੱਲ ਨਹੀਂ ਹੋਏਗਾ। ਇਹ ਕੇਸ ਵਿਆਹ ਦੀ ਧੋਖਾਧੜੀ ਦਾ ਨਾ ਹੋ ਕੇ ਪਿਓ ਦੇ ਅਸਲੀ ਨਕਲੀ ਹੋਣ ਦਾ ਬਣ ਜਾਏਗਾ। ਉਂਝ ਵੀ ਜੇ ਕੋਈ ਕਿਸੇ ਬੱਚੇ ਨੂੰ ਗੋਦ ਲੈ ਲਵੇ ਤਾਂ ਬੱਚਾ ਉਸੇ ਦਾ ਹੀ ਮੰਨਿਆ ਜਾਂਦਾ ਹੈ। ਮੇਰੇ ਖਿਆਲ 'ਚ ਤਾਂ ਉਹਨਾਂ ਦੇ ਖਿਲਾਫ ਕੋਈ ਕੇਸ ਨਹੀਂ ਬਣਦਾ। ਵਕੀਲ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਕੇਸ ਨਹੀਂ ਬਣਦਾ? ਸਾਡੇ ਨਾਲ ਤਾਂ ਧੋਖਾ ਹੋਇਆ ਨਾ, ਸਾਡੀ ਤਾਂ ਇੱਜ਼ਤ ਮਿੱਟੀ 'ਚ ਰੁਲ ਗਈ। ਸਾਰੇ ਪਿੰਡ 'ਚ ਥੂ ਥੂ ਹੋ ਰਹੀ ਹੈ, ਅਸੀਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ, ਨਿੰਦਰ ਬੋਲਿਆ। ਉਹ ਮੈਂ ਇਸ ਗੱਲ ਨੂੰ ਸਮਝਦਾ, ਮੈਂ ਵੀ ਜੱਟ ਹਾਂ, ਮੈਂ ਵੀ ਪਿੰਡ ਦਾ ਰਹਿਣ ਵਾਲਾ ਹਾਂ। ਇਹ ਗੱਲ ਤਾਂ ਬਹੁਤ ਵੱਡੀ ਹੈ, ਅੱਖੀਂ ਦੇਖ ਕੇ ਮੱਖੀ ਨਿਗਲਣ ਵਾਲੀ ਗੱਲ ਹੈ, ਪਰ ਕਾਨੂੰਨੀ ਤੌਰ 'ਤੇ ਕੋਈ ਵਕੀਲ ਤੁਹਾਡੀ ਮਦਦ ਨਹੀਂ ਕਰ ਸਕਦਾ। ਮੈਂ ਸਹੀ ਸਲਾਹ ਦੇ ਰਿਹਾ, ਕਿਸੇ ਹੋਰ ਵਕੀਲ ਕੋਲ ਚਲੇ ਜਾਓਗੇ, ਉਹ ਪੈਸਿਆਂ ਦਾ ਮਾਰਾ ਫੀਸ ਦੇ ਲਾਲਚ ਵਿੱਚ ਜ਼ਰੂਰ ਤੁਹਾਨੂੰ ਕੋਰਟ ਕਚਹਿਰੀ ਦੇ ਚੱਕਰ 'ਚ ਪਾ ਦੇਵੇਗਾ, ਕੇਸ ਫਾਈਲ ਕਰ ਦੇਵੇਗਾ, ਪਰ ਤੁਹਾਡਾ ਬਣਨਾ ਕੁਛ ਨਹੀਂ। ਜੇ ਅਸੀਂ ਪੁਲਿਸ 'ਚ ਰਪਟ ਲਿਖਾ ਦਈਏ? ਜਗਜੀਤ ਨੇ ਪੁੱਛਿਆ। ਪੁਲਿਸ ਵਾਲੇ ਕੋਈ FIR ਤਾਂ ਦਰਜ ਕਰਨਗੇ ਨਹੀਂ, ਤੁਸੀਂ ਸ਼ਿਕਾਇਤ ਲਿਖ ਕੇ ਦਿਓਗੇ, ਉਹ ਲੈ ਕੇ ਰੱਖ ਲੈਣਗੇ, ਕੋਈ ਕਾਰਵਾਈ ਨਹੀਂ ਕਰਨਗੇ। ਇਹ ਗੱਲ ਹੋਰ, ਜੇ ਕੁੜੀ ਵਾਲਿਆਂ ਨੂੰ ਪਤਾ ਲੱਗ ਗਿਆ ਕਿ ਤੁਸੀਂ ਉਹਨਾਂ ਦੀ ਸ਼ਿਕਾਇਤ ਕੀਤੀ ਹੈ ਤਾਂ ਉਹ ਭੜਕ ਜਾਣਗੇ। ਉਹ ਤੁਹਾਡੇ ਉੱਤੇ ਦਾਜ ਦਹੇਜ ਤੇ ਘਰੇਲੂ ਹਿੰਸਾ ਦਾ ਇਲਜ਼ਾਮ ਲਾ ਕੇ ਝੂਠੀ ਸ਼ਿਕਾਇਤ ਕਰ ਦੇਣਗੇ ਤਾਂ ਜ਼ੋਰ ਪਾ ਕੇ FIR ਕਰਵਾ ਦੇਣਗੇ। ਫਿਰ ਤੁਸੀਂ ਕੀ ਕਰੋਗੇ? ਤੁਹਾਡੇ ਲਈ ਬਹੁਤ ਵੱਡੀ ਮੁਸ਼ਕਲ ਖੜ੍ਹੀ ਹੋ ਜਾਏਗੀ, ਤੁਹਾਨੂੰ ਸਾਰਿਆਂ ਨੂੰ ਹੱਥਕੜੀਆਂ ਵੀ ਲੱਗ ਸਕਦੀਆਂ। ਵਕੀਲ ਨੇ ਹੋਰ ਵਿਸਤਾਰ ਨਾਲ ਉਹਨਾਂ ਨੂੰ ਸਮਝਾਇਆ। ਉਹ ਲਟਕਦੇ ਹੋਏ ਚਿਹਰੇ ਨਾਲ ਘਰ ਮੁੜ ਆਏ। ਕੁਲਵੀਰ ਦੇ ਪੁੱਛਣ ਤੇ ਉਹਨੂੰ ਵਕੀਲ ਨਾਲ ਹੋਈ ਗੱਲਬਾਤ ਬਾਰੇ ਦੱਸਿਆ। ਸੁਣ ਕੇ ਉਹ ਵੀ ਉਦਾਸ ਹੋ ਗਈ, ਅੱਖਾਂ ਭਰ ਆਈ। ਚੁੰਨੀ ਦੇ ਪੱਲੇ ਨਾਲ ਅੱਖਾਂ ਪੂੰਝੀਆਂ। ਹੁਣ ਸ਼ਾਇਦ ਕੋਈ ਸੋਚਣ ਵਿਚਾਰਨ ਵਾਸਤੇ ਰਿਹਾ ਹੀ ਨਹੀਂ ਸੀ। ਸਲਾਹ ਇਹ ਹੋਈ ਕਿ ਜਦੋਂ ਕੁੜੀ ਵਾਲੇ ਕੋਈ ਕਦਮ ਚੁੱਕਣਗੇ ਉਦੋਂ ਮੌਕੇ ਮੁਤਾਬਕ ਸੋਚਿਆ ਜਾਵੇਗਾ।
ਜਗਜੀਤ ਆਪਣੇ ਪਿੰਡ ਚਲਾ ਗਿਆ। ਨਿੰਦਰ 2 ਦਿਨ ਘਰੋਂ ਬਾਹਰ ਨਾ ਨਿਕਲਿਆ, ਚੁੱਪਚਾਪ ਅੰਦਰ ਪਿਆ ਰਿਹਾ। ਮਾਂ ਰੋਟੀ ਪਾਣੀ ਦਾ ਆਹਰ ਕਰਦੀ, ਪਰ ਉਹ ਖਾਂਦੇ ਮਨ ਮਾਰ ਕੇ ਵਿਹਲੀ ਹੋ ਕੇ ਨਿੰਦਰ ਕੋਲ ਆ ਬੈਠਦੀ, ਦੁੱਖ ਸੁੱਖ ਕਰਦੀ, ਕਦੇ ਅੱਖਾਂ ਭਰ ਆਉਂਦੀ, ਕਦੇ ਲੰਮੀ ਚੁੱਪ ਧਾਰ ਲੈਂਦੀ। ਨਿੰਦਰ ਅਕਸਰ ਚੁੱਪ ਰਹਿੰਦਾ, ਮਾਂ ਦੀਆਂ ਗੱਲਾਂ ਦਾ ਹੁੰਗਾਰਾ ਭਰ ਛੱਡਦਾ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।